ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ Sukhan Wala ਕਤਲ ਮਾਮਲੇ ਦੇ ਵਿੱਚ postmortem report ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਖੁਲਾਸੇ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਪਹਿਲਾਂ ਹੀ ਰੁਪਿੰਦਰ ਕੌਰ ਨੂੰ ਲੋਕਾਂ ਦੇ ਵੱਲੋਂ ਖੂਬ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਪਰ ਜੋ postmortem report ਦੇ ਵਿੱਚ ਖੁਲਾਸਾ ਹੋਇਆ ਤੇ police ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ, ਇਸ ਨੂੰ ਸੁਣ ਕੇ ਤੁਹਾਡੇ ਹੋਰ ਵੀ ਹੋਸ਼ ਉੱਡ ਜਾਣਗੇ। ਦੱਸ ਦਈਏ ਕਿ faridkot ਦੇ ਵਿੱਚ ਪਤੀ ਦੀ ਹੱਤਿਆ ਮਾਮਲੇ 'ਚ police ਜਾਂਚ ਵਿੱਚ ਨਵਾਂ ਖੁਲਾਸਾ ਹੋਇਆ। ਜ਼ਹਿਰ ਦਾ ਅਸਰ ਨਾ ਹੋਣ ਤੇ ਪਤਨੀ ਨੇ boyfriend ਦੇ ਨਾਲ ਮਿਲ ਕੇ ਪਤੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰ ਦਿੱਤੀ। ਇਹ ਖੁਲਾਸਾ postmortem report ਦੇ ਵਿੱਚ ਵੀ ਹੋਇਆ। police ਦੇ ਮੁਤਾਬਿਕ ਪਤਨੀ ਰੁਪਿੰਦਰ ਕੌਰ ਨੇ ਪਤੀ ਗੁਰਵਿੰਦਰ ਸਿੰਘ ਦੇ ਹੱਥ ਫੜੇ, boyfriend ਨੇ ਪਿੱਛੋਂ ਤੋਂ ਉਸਦੇ ਬਾਂਹ ਨਾਲ ਜਕੜ ਕੇ ਉਸਦਾ ਗਲਾ ਘੋਟ ਕੇ ਉਸ ਨੂੰ ਕਤਲ ਕਰ ਦਿੱਤਾ ਗਿਆ। ਇਸ ਦੌਰਾਨ ਪਤੀ ਤੜਫਦੇ ਹੋਏ ਹੱਥ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰਦਾ ਰਿਹਾ, ਪਰ ਰੁਪਿੰਦਰ ਨੇ ਛੱਡਿਆ ਨਹੀਂ, ਕਿਉਂਕਿ ਜ਼ਹਿਰ ਦਾ ਅਸਰ ਸੀ, ਜਿਸ ਦੇ ਕਰਕੇ ਉਸਦੇ ਸਰੀਰ ਦੇ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਉਹ ਇਸ ਦਾ ਮੁਕਾਬਲਾ ਕਰ ਸਕੇ। postmortem report ਤੋਂ ਇਹ ਪਤਾ ਲੱਗਿਆ ਕਿ ਗੁਰਵਿੰਦਰ ਦੀ ਮੌਤ ਸਾਹ ਬੰਦ ਕਰਕੇ ਹੋਈ ਹੈ। ਇਸ ਤੋਂ ਇਲਾਵਾ ਗੁਰਵਿੰਦਰ ਨਾਲ ਪਤਨੀ ਰੁਪਿੰਦਰ ਅਤੇ boyfriend ਹਰਕਮਲ ਨੇ ਕੁੱਟਮਾਰ ਵੀ ਕੀਤੀ। ਪਤੀ ਦੇ ਸਰੀਰ ਤੇ 10 ਤੋਂ 12 ਜ਼ਖਮਾਂ ਦੇ ਨਿਸ਼ਾਨ ਮਿਲੇ ਨੇ। ਕਤਲ ਦੇ ਬਾਅਦ boyfriend ਆਪਣੇ ਦੋਸਤ ਦੇ ਨਾਲ ਚੰਡੀਗੜ੍ਹ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਜਦੋਂ police ਵੱਲੋਂ ਮਾਮਲੇ 'ਚ ਕਾਰਵਾਈ ਕੀਤੀ ਤੇ ਉਸਦੇ ਪਿਤਾ ਨੂੰ ਚੁੱਕਿਆ, ਤਾਂ ਉਸ ਤੋਂ ਬਾਅਦ ਇਹ ਜਿਹੜਾ ਕਿ ਸ਼ਾਮਲ ਹੋ ਜਾਂਦਾ ਤੇ ਇਸ ਨੇ ਸਰੈਂਡਰ ਕਰ ਦਿੱਤਾ ਗਿਆ ਸੀ। ਉੱਥੇ ਹੀ boyfriend ਦੇ ਦੋਸਤ ਨੂੰ ਵੀ police ਨੇ ਗ੍ਰਿਫਤਾਰ ਕਰ ਲਿਆ। ਤਾਂ ਹੈਰਾਨੀਜਨਕ ਵੱਡਾ ਖੁਲਾਸਾ ਹੋਇਆ ਕਿ postmortem report ਦੇ ਵਿੱਚ ਕਿ ਪਤੀ ਦੀ ਪਤਨੀ ਦੇ ਵੱਲੋਂ ਤੇ boyfriend ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ। ਪਹਿਲਾਂ ਉਸ ਨੂੰ ਜ਼ਹਿਰ ਦਿੱਤਾ ਜਾਂਦਾ, ਜਦੋਂ ਜ਼ਹਿਰ ਦਾ ਅਸਰ ਨਾ ਹੋਇਆ ਤਾਂ ਫਿਰ ਗਲਾ ਘੋਟਿਆ ਜਾਂਦਾ। ਇਸ ਦੌਰਾਨ ਜਦੋਂ ਪਤੀ ਛੁਡਵਾਉਣ ਦੀ ਕੋਸ਼ਿਸ਼ ਕਰਦਾ ਤਾਂ ਪਤਨੀ ਦੇ ਵੱਲੋਂ ਤੇ ਉਸਦੇ boyfriend ਦੇ ਵੱਲੋਂ ਕੁੱਟਮਾਰ ਕੀਤੀ, ਜਿਹਦੇ ਨਿਸ਼ਾਨ ਉਸਦੇ ਸਰੀਰ ਦੇ ਉੱਤੇ ਪਾਏ ਗਏ। ਇੰਨੀ ਬੇਕਦਰੀ ਦੇ ਨਾਲ, ਬੇਦਰਦ ਤਰੀਕੇ ਦੇ ਨਾਲ ਪਤੀ ਦਾ ਕਤਲ ਕੀਤਾ ਗਿਆ ਕਿ ਅੱਜ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਤੁਹਾਡਾ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਅੱਜ ਬੇਸਿਕਲੀ ਜੀ police ਨੇ ਜਿਹੜਾ ਹੈਗਾ ਉਹਨਾਂ ਦਾ remand ਹੋਰ ਐਕਸਟੈਂਡ ਕਰਵਾਉਣ ਵਾਸਤੇ ਜਿਹੜਾ ਐਪਲੀਕੇਸ਼ਨ ਮੂਵ ਕੀਤੀ ਸੀਗੀ, ਕਿਉਂਕਿ ਉਹ ਕਹਿੰਦੇ ਸ਼ਾਇਦ ਕੋਈ ਜਿਹੜੇ ਉਹਨਾਂ ਨੇ ਮੋਬਾਈਲ ਫੋਨ ਰਿਕਵਰ ਕਰਵਾਉਣੇ ਹੈਗੇ ਆ। ਪਰ ਜੱਜ ਸਾਹਿਬ ਦੀ ਜਿਹੜੀ ਕੁਐਰੀ ਸੀ ਉਹ ਇਹ ਸੀਗੀ ਕਿ ਫੋਨਸ ਆਲਰੇਡੀ ਫਸਟ ਡੇ ਤੋਂ ਹੀ ਇਹਨਾਂ ਦੇ ਰਿਕਵਰ ਕੀਤੇ ਹੋਏ ਆ, ਤੇ ਜਿਹਦੇ ਕਰਕੇ ਜਿਹੜੀ ਹੈਗੀ ਹੈ, ਜਿਹੜੀ 3 ਦਿਨ ਦਾ remand ਜਿਹੜਾ police ਨੇ ਮੰਗਿਆ ਸੀ, ਉਹ ਟੋਟਲੀ ਡਿਨਾਈਲ ਕਰਕੇ court ਨੇ ਤੇ ਇਹਨਾਂ ਨੂੰ ਜਿਹੜਾ ਹੈਗਾ ਜੇਲ੍ਹ 'ਚ ਭੇਜ ਦਿੱਤਾ ਹੈਗਾ ਤੇ 22 12 ਤਰੀਕ ਨੂੰ ਜਿਹੜਾ ਹੈਗਾ ਇਹਨਾਂ ਨੂੰ ਇੱਕ ਵਾਰੀ ਇੱਥੇ ਪੇਸ਼ ਕਰ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ Sukhan Wala ਕਤਲ ਮਾਮਲੇ ਦੇ ਵਿੱਚ postmortem report ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਖੁਲਾਸੇ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਪਹਿਲਾਂ ਹੀ ਰੁਪਿੰਦਰ ਕੌਰ ਨੂੰ ਲੋਕਾਂ ਦੇ ਵੱਲੋਂ ਖੂਬ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਪਰ ਜੋ postmortem report ਦੇ ਵਿੱਚ ਖੁਲਾਸਾ ਹੋਇਆ ਤੇ police ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ, ਸੋ ਸੁਣ ਕੇ ਤੁਹਾਡੇ ਹੋਰ ਵੀ ਹੋਸ਼ ਉੱਡ ਜਾਣਗੇ। ਦੱਸ ਦਈਏ ਕਿ faridkot ਦੇ ਵਿੱਚ ਪਤੀ ਦੀ ਹੱਤਿਆ ਮਾਮਲੇ 'ਚ police ਜਾਂਚ ਵਿੱਚ ਨਵਾਂ ਖੁਲਾਸਾ ਹੋਇਆ। ਜ਼ਹਿਰ ਦਾ ਅਸਰ ਨਾ ਹੋਣ ਤੇ ਪਤਨੀ ਨੇ boyfriend ਦੇ ਨਾਲ ਮਿਲ ਕੇ ਪਤੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰ ਦਿੱਤੀ। ਇਹ ਖੁਲਾਸਾ postmortem report ਦੇ ਵਿੱਚ ਵੀ ਹੋਇਆ। police ਦੇ ਮੁਤਾਬਿਕ ਪਤਨੀ ਰੁਪਿੰਦਰ ਕੌਰ ਨੇ ਪਤੀ ਗੁਰਵਿੰਦਰ ਸਿੰਘ ਦੇ ਹੱਥ ਫੜੇ, boyfriend ਨੇ ਪਿੱਛੋਂ ਤੋਂ ਉਸਦੇ ਬਾਂਹ ਨਾਲ ਜਕੜ ਕੇ ਉਸਦਾ ਗਲਾ ਘੋਟ ਕੇ ਉਸ ਨੂੰ ਕਤਲ ਕਰ ਦਿੱਤਾ ਗਿਆ। ਇਸ ਦੌਰਾਨ ਪਤੀ ਤੜਫਦੇ ਹੋਏ ਹੱਥ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰਦਾ ਰਿਹਾ, ਪਰ ਰੁਪਿੰਦਰ ਨੇ ਛੱਡਿਆ ਨਹੀਂ, ਕਿਉਂਕਿ ਜ਼ਹਿਰ ਦਾ ਅਸਰ ਸੀ, ਜਿਸ ਦੇ ਕਰਕੇ ਉਸਦੇ ਸਰੀਰ ਦੇ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਉਹ ਇਸ ਦਾ ਮੁਕਾਬਲਾ ਕਰ ਸਕੇ। postmortem report ਤੋਂ ਇਹ ਪਤਾ ਲੱਗਿਆ ਕਿ ਗੁਰਵਿੰਦਰ ਦੀ ਮੌਤ ਸਾਹ ਬੰਦ ਕਰਕੇ ਹੋਈ ਹੈ। ਇਸ ਤੋਂ ਇਲਾਵਾ ਗੁਰਵਿੰਦਰ ਨਾਲ ਪਤਨੀ ਰੁਪਿੰਦਰ ਅਤੇ boyfriend ਹਰਕਮਲ ਨੇ ਕੁੱਟਮਾਰ ਵੀ ਕੀਤੀ। ਪਤੀ ਦੇ ਸਰੀਰ ਤੇ 10 ਤੋਂ 12 ਜ਼ਖਮਾਂ ਦੇ ਨਿਸ਼ਾਨ ਮਿਲੇ ਨੇ। ਕਤਲ ਦੇ ਬਾਅਦ boyfriend ਆਪਣੇ ਦੋਸਤ ਦੇ ਨਾਲ ਚੰਡੀਗੜ੍ਹ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਜਦੋਂ police ਵੱਲੋਂ ਮਾਮਲੇ 'ਚ ਕਾਰਵਾਈ ਕੀਤੀ ਤੇ ਉਸਦੇ ਪਿਤਾ ਨੂੰ ਚੁੱਕਿਆ, ਤਾਂ ਉਸ ਤੋਂ ਬਾਅਦ ਇਹ ਜਿਹੜਾ ਕਿ ਸ਼ਾਮਲ ਹੋ ਜਾਂਦਾ ਤੇ ਇਸ ਨੇ ਸਰੈਂਡਰ ਕਰ ਦਿੱਤਾ ਗਿਆ ਸੀ। ਉੱਥੇ ਹੀ boyfriend ਦੇ ਦੋਸਤ ਨੂੰ ਵੀ police ਨੇ ਗ੍ਰਿਫਤਾਰ ਕਰ ਲਿਆ। ਤਾਂ ਹੈਰਾਨੀਜਨਕ ਵੱਡਾ ਖੁਲਾਸਾ ਹੋਇਆ ਕਿ postmortem report ਦੇ ਵਿੱਚ ਕਿ ਪਤੀ ਦੀ ਪਤਨੀ ਦੇ ਵੱਲੋਂ ਤੇ boyfriend ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ। ਪਹਿਲਾਂ ਉਸ ਨੂੰ ਜ਼ਹਿਰ ਦਿੱਤਾ ਜਾਂਦਾ, ਜਦੋਂ ਜ਼ਹਿਰ ਦਾ ਅਸਰ ਨਾ ਹੋਇਆ ਤਾਂ ਫਿਰ ਗਲਾ ਘੋਟਿਆ ਜਾਂਦਾ। ਇਸ ਦੌਰਾਨ ਜਦੋਂ ਪਤੀ ਛੁਡਵਾਉਣ ਦੀ ਕੋਸ਼ਿਸ਼ ਕਰਦਾ ਤਾਂ ਪਤਨੀ ਦੇ ਵੱਲੋਂ ਤੇ ਉਸਦੇ boyfriend ਦੇ ਵੱਲੋਂ ਕੁੱਟਮਾਰ ਕੀਤੀ, ਜਿਹਦੇ ਨਿਸ਼ਾਨ ਉਸਦੇ ਸਰੀਰ ਦੇ ਉੱਤੇ ਪਾਏ ਗਏ। ਇੰਨੀ ਬੇਕਦਰੀ ਦੇ ਨਾਲ, ਬੇਦਰਦ ਤਰੀਕੇ ਦੇ ਨਾਲ ਪਤੀ ਦਾ ਕਤਲ ਕੀਤਾ ਗਿਆ ਕਿ ਅੱਜ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਤੁਹਾਡਾ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਅੱਜ ਬੇਸਿਕਲੀ ਜੀ police ਨੇ ਜਿਹੜਾ ਹੈਗਾ ਉਹਨਾਂ ਦਾ remand ਹੋਰ ਐਕਸਟੈਂਡ ਕਰਵਾਉਣ ਵਾਸਤੇ ਜਿਹੜਾ ਹੈ ਐਪਲੀਕੇਸ਼ਨ ਮੂਵ ਕੀਤੀ ਸੀਗੀ, ਕਿਉਂਕਿ ਉਹ ਕਹਿੰਦੇ ਸ਼ਾਇਦ ਕੋਈ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਰਿਕਵਰ ਕਰਵਾਉਣੇ ਹੈਗੇ ਆ। ਪਰ ਜੱਜ ਸਾਹਿਬ ਦੀ ਜਿਹੜੀ ਕੁਐਰੀ ਸੀ, ਉਹ ਇਹ ਸੀਗੀ ਕਿ ਫੋਨਸ ਆਲਰੇਡੀ ਫਸਟ ਡੇ ਤੋਂ ਹੀ ਇਹਨਾਂ ਦੇ ਰਿਕਵਰ ਕੀਤੇ ਹੋਏ ਆ, ਤੇ ਜਿਹਦੇ ਕਰਕੇ ਜਿਹੜੀ ਹੈਗੀ ਹੈ, ਜਿਹੜੀ 3 ਦਿਨ ਦਾ remand ਜਿਹੜਾ police ਨੇ ਮੰਗਿਆ ਸੀ, ਉਹ ਟੋਟਲੀ ਡਿਨਾਈਲ ਕਰਕੇ court ਨੇ ਤੇ ਇਹਨਾਂ ਨੂੰ ਜਿਹੜਾ ਹੈਗਾ ਜੇਲ੍ਹ 'ਚ ਭੇਜ ਦਿੱਤਾ ਹੈਗਾ ਤੇ 22 12 ਤਰੀਕ ਨੂੰ ਜਿਹੜਾ ਹੈਗਾ ਇਹਨਾਂ ਨੂੰ ਇੱਕ ਵਾਰੀ ਇੱਥੇ ਪੇਸ਼ ਕਰ ਦਿੱਤਾ।